ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਹੋਰ ਸੁਣਾਓ ਜੀ ਕਿੱਦਾਂ ਫਿਰ? ਚਲੋ ਜੀ, ਹੋ ਗਿਆ ਰਾਤ ਦਾ ਟਾਈਮ ਅਤੇ ਇੱਧਰ ਆਪਾਂ ਆਪਦੇ ਕੰਮ ਕੁੰਮ ਨਿਬੇੜ ਲਏ। ਤੁਹਾਨੂੰ ਹੁਣ ਪਤਾ ਹੀ ਆ ਵੀ ਸ਼ਾਮ ਦੇ ਕੰਮ ਕਿਹੜੇ ਕਿਹੜੇ ਆ। ਬੱਚਾ ਪਾਰਟੀ ਲੱਗ ਗਈ ਉੱਧਰ ਆਪਦੇ ਪਟਾਕੇ ਪਟੂਕੇ ਚਲਾਉਣ, ਆਪਾਂ ਇੱਧਰੋਂ ਹੋ ਕੇ ਵਿਹਲੇ। ਚਲੋ ਜੀ, ਦਿਖਾਉਂਦਾ ਤੁਹਾਨੂੰ ਉਹਨਾਂ ਨੂੰ ਹੁਣ। ਉਹਨਾਂ ਨੇ ਆਪਦਾ ਗਾਹ ਪਾਇਆ ਹੋਇਆ, ਵੱਡੇ ਤੋਂ ਲੈ ਕੇ ਛੋਟੇ ਤੱਕ। ਲਓ ਜੀ,
ਓਏ ਸੋਹਣੀ ਡਰ ਗਈ।
ਇਹਦੇ ਤੇ ਨਾ ਹਾਂ ਡਾ ਡਰਨਾ ਹੀ ਆ ਨਾ ਵਿਚਾਰੇ ਨੇ।
ਡਰ ਗਈ, ਡਰ ਗਈ, ਡਰ ਗਈ। ਪੈਨ ਚ ਹੀ ਚਲਾਉਂਦੇ ਆ ਓਏ, ਪੈਨ ਚ। ਮੈਂ ਤਾਂ- ਜੀ ਮੰਮਾ ਨੇ ਤੁਹਾਨੂੰ ਕਿਹਾ ਸੀ ਨਾ, ਉਹਨੂੰ ਉੱਧਰ ਕਰ ਦੰ ਕਰ ਦਿੰਦੀ ਆ ਮੈਂ।
ਹੂੰ ਨਾ ਇਹਨੂੰ ਉੱਤੇ ਬਹਾ ਦੇ ਇਹਦੇ ਆਪਦੇ ਮੰਜੇ,
ਸਾਰੇ ਤਜਰਬੇ ਕਰ ਕਰ ਦੇਖੋ ਨਾ।
ਕੁਛ ਵੱਡਾ ਚਾਹੀਦਾ ਸੀਗਾ ਇਦੋਂ ਵੀ, ਇਹ ਤੋਂ ਪੈਨ ਤੋਂ।
ਇਹਨੂੰ ਆਪਦੇ ਮੰਜੇ ਤੇ ਬਹਾ ਦੇ।
ਨਹੀਂ ਨਹੀਂ, ਇਹਨੇ ਉੱਥੇ ਬਹਿਣਾ ਨਹੀਂ ਤਾਂ ਦੇਖ ਲਓ ਆਪੇ ਥੱਲੇ ਪਈ ਸੀਗੀ।
ਹੂੰ
ਇਹ ਡਰ ਕੇ ਹੋਰ ਥੱਲੇ ਹੋ ਗਈ ਉਹਦੇ। ਇਹ ਡਰੂਗੀ।
ਹਾਂ ਫਿਰ ਡਰ
ਕੜਾਈਆ ਦੂਰੀ ਆ ਲੈ ਲਓ ਇੱਕ ਪਾਪਾ ਜਿਹੜਾ ਲੋਹੇ
ਆਜਾ ਸੋਨੇ।
ਥੱਲੇ ਚਲਾ ਕੇ ਦੇਖੀਏ,
ਵਾਲਾ ਕੜਾਈਆ ਤੁਹਾਡੇ ਵਾਲੇ ਜੋਤ।
ਫਿਰ ਡਰਨਾ ਤਾਂ ਨਹੀਂ ਹੈਗਾ ਹੀ ਆ।
ਥੱਲੇ ਚੱਲ ਗਈ।
ਦੇਖੋ, ਆ ਆ ਆ।
ਲੋਹੇ ਵਾਲਾ ਕੜਾਈਆ ਜਿਹੜਾ ਜੋਤ ਨਾ।
ਲਓ ਜੀ,
ਇਹ ਤਾਂ ਨਾ। ਨਹੀਂ ਨਹੀਂ, ਆਪੇ ਡਰਨਾ ਨਹੀਂ ਨਾ।
ਸਭ ਨੂੰ
ਹੈਂ, ਡਰਨਾ ਕੀ ਕਰਦੀ ਆ? ਉੱਥੇ ਉਹਨੇ ਹੋਰ ਡਰ ਜਾਣਾ ਮੈਨੂੰ ਲੱਗਦਾ। ਮੇਰਾ ਜੋ ਹੁੰਦਾ ਡਰੀ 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 ਕਾ ਨਹੀਂ, ਇਦਾਂ ਕਿੱਦਾਂ ਨਹੀਂ ਡਰ ਗਈ।
ਫੜ ਕੇ ਰੱਖ ਲਈ।
ਹੁਣ ਇਹਨਾਂ ਨੂੰ ਉਹਦਾ ਫਿਕਰ ਪੈ ਗਿਆ, ਪਟਾਕੇ ਪਟੂਕੇ ਭੁੱਲ ਗਈ ਆ ਇਹ।
ਓਕੇ, ਹੁਣ ਉੱਧਰ ਤਾਂ ਜਾਏਗੀ, ਦੇਖ ਲੈ। ਉੱਧਰ ਤਾਂ ਚਲਾਉਣੀ ਹੈ ਤਕੜੀ। ਬੈਠੀ ਰਹਿ ਉਰੇ, ਇੱਥੇ ਬਹਿ ਜਾ ਸੋਹਣਿਆ, ਫਿਰ ਤੂੰ ਡਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ, ਹਾਈ ਹਾਈ, ਬਾਏ ਬਾਏ।
ਲਓ ਜੀ,
ਚੱਲ ਇੱਧਰ ਆ ਜਾ।
ਉਹ ਤੋਂ ਪਹਿਲਾਂ ਤੁਸੀਂ ਭੱਜਦੇ ਹੋ,
ਆ ਦੇਖ ਰੋਈ।
ਜਾਨੋਂ ਖਤਮ ਹੋ ਗਈ।
ਜਾਨ ਖਤਮ ਹੋ ਜਾਂਦੀ ਆ। ਆਹ ਵਾਲੀ ਨਹੀਂ ਚਲਾਉਂਦੇ, ਪੈਨ ਚ ਨਹੀਂ ਚਲਾਉਂਦੇ ਯਾਰ, ਹੁਣ ਤਾਂ ਬਹੁਤ ਦੂਰ ਤੱਕ ਜਾਂਦੀ ਆ।
ਗਲ ਜੇ ਖਰਾਬ ਹੋਏ ਪਏ ਆ ਇਸ ਸਾਹ ਦੇ।
ਦੇ ਪੈਨ ਚੱਕ ਦੋ।
ਹਾਲੇ ਤਾਂ ਅੱਗ ਵੀ ਨਹੀਂ ਲੱਗੀ ਐਤਕੀ ਤਾਂ, ਤਾਂ ਵੀ ਇਹੀ ਹਾਲ ਆ।
ਆਹਾ ਵਾ ਆਹਾ ਵੱਡੀ ਵਾਲੀ ਚਲਾਉਂਦੇ ਆ, ਵੱਡੀ ਵਾਲੀ ਬਹੁਤ।
ਤੁਸੀਂ ਤਜਰਬੇ ਕਰ ਕਰ ਦੇਖੋ, ਪੈਨ ਚ, ਕੜਾਈਏ ਚ।
ਮੰਮੀ, ਤੂੰ ਸੀਖਾਂ ਵਾਲੀ ਡੱਬੀ ਤੇ ਲਿਆ ਕੇ ਦਿੱਤੀ ਸੀ, ਉਹ ਤੇ ਮਾਰੀ।
ਨਹੀਂ, ਉਹਦੇ 'ਚ ਵਧੀਆ ਚੱਲੀ ਜਾਣੀ ਆ।
ਪੈਨ
ਆ ਆ ਤਾਂ ਵੀ ਸੀਖਾਂ ਵਾਲੀ ਡੱਬੀ
ਹੂੰ ਉਹ ਤਾਂ ਇੱਥੇ ਵੀ ਅੜਕ ਇੱਥੇ ਵੀ ਨਹੀਂ ਅੜਕਣ ਲੱਗੀ ਹੁਣ ਤਾਂ।
ਬੰਬ ਵਾਲੀ ਆ, ਬੰਬ ਵਾਲੀ।
ਦੀਦੀ, ਪਹਿਲਾਂ ਤਾਂ ਮੈਂ ਹੀ ਚਲਾਈ ਸੀ।
ਬੰਬ ਵਾਲੀ ਹੁੰਦੀ ਹੈ।
ਹਾਂ, ਪਹਿਲਾਂ ਮੈਂ ਹੀ ਚਲਾਈ ਹੈ ਫੈਨ ਚ।
ਲਓ ਦੇਖੋ ਜੀ, ਗਾਹ ਪੈਂਦਾ ਇਹਨਾਂ ਦਾ।
ਅਸੀਂ ਤਾਂ ਕੜਾਈਏ ਬੰਬ ਦੇ ਥੱਲੇ ਧਰ ਧਰ ਕੇ ਚਲਾਉਂਦੇ ਹੁੰਦੇ ਸੀ।
ਅੱਜ ਤਾਂ ਪੂਰਾ ਗਾਹ ਪਾਉਂਦੇ।
ਹਾਂ, ਗਾਹ ਹੀ ਪਾਉਣਾ, ਹੋਰ ਕੀ ਕਰਨਾ ਤੁਸੀਂ।
ਮੈਂ ਵੀ ਮੈਂ ਤਾਂ ਛੱਡ ਤਾਂ ਤੇਰੇ ਗੰਦੇ ਤੇ ਰੁਕ ਜਾ, ਕੱਲੀਆਂ ਕੱਲੀਆਂ ਲੱਗੀਆਂ ਜੀ।
ਆਦੀਆਂ ਫਰਾਕਾਂ ਜਿਹੀਆਂ ਪਰੇ ਰੱਖਿਓ।
ਆ
ਆਹ ਸੱਚੀ ਗੱਲ ਆ।
ਮੈਂ ਤਾਂ ਨਾ ਖਾਸ ਕਰ
ਹੋਰ ਸਾਡੀ ਕੱਲ ਦੀ ਦੀਵਾਲੀ ਵੀ ਖਰਾਬ ਕਰ ਦਵੋ।
ਐਦੀ ਤਾਂ ਮੰਨ ਗਈ।
ਹੈਂ, ਅੱਜ ਅੱਜ ਦੀ ਕਾਹਦੀ ਬਣਾ ਲਈ?
ਆਇਆ ਐਦੀ ਤਾਂ ਮਨਾ ਲਈ।
ਹੋਰ ਕੱਲ ਸਾਨੂੰ ਦੀਵਾਲੀ ਅਸੀਂ ਦੀਵਾਲੀ ਉਹਨਾਂ ਨੇ ਸਾਨੂੰ ਦੀਵਾਲੀ।
ਐਦੀ ਛੁੱਟੀ।
ਓਏ ਹਾਏ, ਮੇਰਾ ਕੁੱਕੂ ਜਿਹਾ ਡਰ ਜਾਂਦਾ ਵਾ ਚੋਣੇ। ਉਹ ਦੇਖ ਓਏ, ਕਿੰਨੀ ਸੋਹਣੀ ਆ।
ਕਿੰਨੀ ਚੱਲੀ ਹੈ ਨਾ।
ਸਹੀ ਆ।
ਹੂੰ।
ਵਧੀਆ ਨਾ ਉਧਰ ਧੁੱਪ ਲਵਾਤੀ ਸੀ ਨਾ ਇਹਨਾਂ ਨੇ।
ਆ ਹੁੰਦਾ ਕਮਾਲ।
ਯਾਰ ਆਹ ਦੇ ਦੇ, ਇਹ ਆਹ ਲਾ ਕੇ ਰੱਖ।
ਆ ਲੋ।
ਮੋਮਬੱਤੀ ਇੱਕ ਪੱਕੀ ਹੋਈ ਦੋ ਲਾ ਕੇ ਰੱਖੋ, ਇੱਕ ਨਾ ਚਲਾ ਲਓ, ਇੱਕ ਪੱਕੀ ਹੋਈ ਰੱਖੋ ਲਾ ਕੇ।
ਆ ਮੈਂ ਲਾ ਲਈ ਆਪੀ।
ਮੋਮਬੱਤੀ ਤਾਂ ਨਹੀਂ।
ਓਏ, ਮੈਂ ਜੇ ਫੜ ਕੇ ਥੱਲੇ ਬਹਿ ਗਈ।
ਓਏ ਜਵਾਕੋ, ਪਰੇ ਜੇ ਹੋ।
ਪਟਾਕਾ ਮਾਰਦੀ ਹੈ, ਦੇਖਿਆ? ਮੈਂ ਕਿਹਾ ਸੀ।
ਉਹ ਜੋ ਰੁਕ ਜਾਂਦੀ ਆ ਨਾ, ਉਦੋਂ ਮਾਰਦੀ ਆ।
ਹਾਂ, ਮੈਂ ਕਿਹਾ ਸੀ ਪਟਾਕੇ ਵਾਲੀ।
ਉਹਦੇ ਵਿੱਚ ਚਲਾ ਜਗ੍ਹਾ ਪ- ਹਾਂ, ਜਦੋਂ ਇਹ ਰੁਕ ਗਈ ਇਹਨੇ ਉਦੋਂ ਹੀ ਪਟਾਕਾ ਮਾਰ ਦੇਣਾ।
ਉਹਨੂੰ ਕਿਹਾ ਕਾਸੇ ਨਾ ਕਾਸੇ ਦੇ ਵਿੱਚ ਚਲਾ ਲਓ। ਹਾਂ, ਕਿਉਂਕਿ ਉਹਦਾ ਮਸਾਲ ਰੁਕ ਜਾਂਦਾ ਫਿਰ। ਮੈਂ ਤੇਰੇ ਪਾਪੇ ਨੂੰ ਮੈਂ ਫੋਨ ਲਾਵਾਂ ਮਾੜੇ ਜਿਹਾ, ਫੋਨ ਕਿੱਥੇ ਆ ਮੇਰਾ? ਉਹਨੂੰ ਕਹਾਂ ਵੀ
ਅੰਦਰ ਆ ਮੈਂ ਚਾਰਜ।
ਜਾਂ ਤੂੰ ਆ ਚਲਾ ਕੇ ਆ।
ਮੋਟੀਆਂ ਮੋਮਬੱਤੀਆਂ ਲੈ ਆਓ।
ਲਓ ਜੀ, ਇੱਧਰ ਲਾਤੀਆਂ ਸੀ ਇੰਨੀਆਂ ਕੁ ਲੜੀਆਂ ਆਪਾਂ।
ਡਰ ਲੱਗਦਾ। ਅੱਛਾ ਪਾਪਾ, ਸਾਈਡ ਓਵਰ। ਕੁਝ ਨਹੀਂ ਹੁੰਦਾ। ਤੇਰੇ ਵਾਂਗੂ ਡਰ ਲੱਗਦਾ, ਇਹਨੂੰ ਵੀ ਡਰ ਲੱਗਦਾ।
ਇਹ ਤਾਂ ਡਰ ਗਿਆ, ਡਰ ਗਿਆ।
ਆ ਚੱਕ ਲਾ।
ਮੈਂ ਭੱਜ ਗਈ।
ਕਿੱਥੇ ਸੀਗੀ ਜੰਮੇ?
ਮੈਂ ਤਾਂ ਇੱਥੇ ਆ ਗਈ ਮੈਂ ਉਹਦੇ ਵਿੱਚ ਚਲਾ ਕੇ ਆ ਗਈ।
ਚਲੋ ਜੀ, ਮਿਲਦੇ ਹਾਂ ਦੁਬਾਰਾ ਤੁਹਾਨੂੰ ਫਿਰ ਆਪਾਂ।
ਹਾਏ।